ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ Punjabi ਵਿਆਕਰਣ ਦਾ ਵਿਸ਼ਾ ਚੱਲਿਆ ਹੋਇਆ ਸੀ ਵਰਨ ਬੋਧ, ਤੇ ਉਹਦੇ ਵਿੱਚ ਸਵਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਤੇ ਉਚਾਰਨ ਦੇ ਸਥਾਨ ਦੇ ਆਧਾਰ ਤੇ ਸਵਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਮੈਂ ਤੁਹਾਨੂੰ ਪਿੱਛੇ ਵਾਲੀ ਕੱਖਿਆ ਵਿੱਚ ਦੱਸਿਆ ਸੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਪਹਿਲੇ ਉਚਾਰਨ ਵਿਧੀ ਦੇ ਆਧਾਰ ਤੇ ਦੱਸਿਆ ਸੀ। ਪਿੱਛੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਉਚਾਰਨ ਵਿਧੀ ਦੇ ਆਧਾਰ ਤੇ ਸਵਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਤੇ ਅੱਜ ਦੀ ਕੱਖਿਆ ਵਿੱਚ ਉਚਾਰਨ ਸਥਾਨ ਦੇ ਆਧਾਰ ਤੇ ਸਵਰ ਕਿੰਨੇ ਪ੍ਰਕਾਰ ਦੇ ਹੁੰਦੇ ਹਨ, ਉਹਨਾਂ ਦੇ ਬਾਰੇ ਦੱਸਾਂਗਾ। ਵੇਖੋ ਜੀ, ਉਚਾਰਨ ਉਚਾਰਨ ਸਥਾਨ ਦੇ ਆਧਾਰ ਤੇ ਮੂੰਹ ਵਿੱਚ ਉਚਾਰੇ ਜਾਣ ਦੀ ਥਾਂ ਜਾਂ ਸਥਿਤੀ। ਉਚਾਰਨ ਸਥਾਨ ਮੂੰਹ ਵਿੱਚ ਉਚਾਰੇ ਜਾਣ ਦੀ ਥਾਂ ਜਾਂ ਸਥਿਤੀ। ਉਚਾਰਨ ਸਥਾਨ ਦੇ ਆਧਾਰ ਤੇ ਮੂੰਹ ਵਿੱਚ ਉਚਾਰੇ ਜਾਣ ਦੀ ਥਾਂ ਜਾਂ ਸਥਿਤੀ। ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਇਨ ਸਵਰਾਂ ਬਾਰੇ ਦੱਸਾਂਗਾ। ਵੇਖੋ ਜੀ, ਉਚਾਰਨ ਸਥਾਨ ਮੂੰਹ ਵਿੱਚ ਉਚਾਰੇ ਜਾਣ ਦੀ ਥਾਂ ਜਾਂ ਸਥਿਤੀ ਦੇ ਆਧਾਰ ਤੇ ਸਵਰ ਤਿੰਨ ਪ੍ਰਕਾਰ ਦੇ ਹੁੰਦੇ ਹਨ। ਮੂੰਹ ਉਚਾਰਨ ਸਥਾਨ ਉਚਾਰਨ ਸਥਾਨ ਮੂੰਹ ਵਿੱਚ ਉਚਾਰੇ ਜਾਣ ਦੀ ਥਾਂ ਜਾਂ ਸਥਿਤੀ ਦੇ ਆਧਾਰ ਤੇ ਸਵਰ ਕਿੰਨੇ ਤਿੰਨ ਪ੍ਰਕਾਰ ਦੇ ਹੁੰਦੇ ਹਨ। ਵੇਖੋ ਜੀ, ਮੂਹਰਲੇ, ਵਿਚਕਾਰਲੇ ਤੇ ਪਿਛਲੇ। ਮੂਹਰਲੇ ਸ਼ਬਦ ਕਿਹੜੇ? ਜਿਹੜੇ ਸਵਰ ਮੂੰਹ ਦੇ ਅਗਲੇ ਪਾਸੇ ਤੋਂ ਉਚਾਰੇ ਜਾਂਦੇ ਹਨ, ਉਹਨਾਂ ਨੂੰ ਮੁਹਰ ਉਨ ਉਹਨਾਂ ਸਵਰਾਂ ਨੂੰ ਮੂਹਰਲੇ ਸਵਰ ਕਿਹਾ ਜਾਂਦਾ ਹੈ। ਇਹਨਾਂ ਸਵਰਾਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ ਵਧੇਰੇ ਕਾਰਜਸ਼ੀਲ ਹੁੰਦਾ ਹੈ। ਜਿਹੜੇ ਸਵਰ ਮੂੰਹ ਦੇ ਅਗਲੇ ਪਾਸੇ ਤੋਂ, ਕੀ ਬਈ, ਜਿਹੜੇ ਸਵਰ ਮੂੰਹ ਦੇ ਅਗਲੇ ਪਾਸੇ ਤੋਂ ਉਚਾਰੇ ਜਾਂਦੇ ਹਨ, ਉਹਨਾਂ ਸਵਰਾਂ ਨੂੰ ਵਿਚਕਾਰਲੇ ਸਵਰ ਕਿਹਾ ਜਾਂਦਾ ਸੀ। ਇਹਨਾਂ ਸਵਰਾਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ, ਇਹਨਾਂ ਦੇ ਉਚਾਰਨ ਸਮੇਂ ਜੀਭ ਦਾ, ਉਹਨਾਂ ਦੇ ਸਵਰਾਂ ਦੇ ਉਚਾਰਨ ਸਮੇਂ ਜੀਭ ਦਾ ਅਗਲਾ ਹਿੱਸਾ ਕਿਹੜਾ ਬਈ? ਜੀਭ ਦਾ ਅਗਲਾ ਹਿੱਸਾ ਵਧੇਰੇ ਕਾਰਜਸ਼ੀਲ ਹੁੰਦਾ ਹੈ। ਜੀਭ ਦਾ ਹਿੱਸਾ ਵਧੇਰੇ ਕਾਰਜਸ਼ੀਲ ਕਾਰਜਸ਼ੀਲ ਹੁੰਦਾ ਹੈ। Punjabi ਵਿੱਚ ਮੂਹਰਲੇ ਸਵਰ ਤਿੰਨ ਪ੍ਰਕਾਰ ਦੇ ਹੁੰਦੇ ਹਨ। ਅੱਗੇ ਵੇਖੋ ਜੀ, ਉਹਦੇ ਬਾਅਦ ਕੀ ਵੀ ਕਾਰਜਸ਼ੀਲ ਹੁੰਦਾ ਹੈ। ਜਿਹੜੇ ਸਵਰ ਮੂੰਹ ਦੇ ਪਿਛਲੇ ਪਾਸੇ ਤੋਂ ਉਚਾਰੇ ਜਾਂਦੇ ਹਨ ਇਨ ਉਚਾਰੇ ਜਾਂਦੇ ਹਨ ਤੇ ਉਚਾਰਨ ਸਮੇਂ ਜੀਭ ਦਾ ਪਿਛਲਾ ਹਿੱਸਾ ਕਾਰਜਸ਼ੀਲ ਹੁੰਦਾ। ਜਿਹੜੇ ਸਵਰ ਮੂੰਹ ਦੇ ਪਿਛਲੇ ਪਾਸੇ ਤੋਂ, ਕੀ ਬਈ, ਜਿਹੜੇ ਸਵਰ ਮੂੰਹ ਦੇ ਪਿਛਲੇ ਪਾਸੇ ਤੋਂ ਉਚਾਰੇ ਜਾਂਦੇ ਹਨ ਤੇ ਇਹਨਾਂ ਸਵਰਾਂ ਦੇ ਉਚਾਰਨ ਸਮੇਂ ਜੀਭ ਦਾ ਪਿਛਲਾ ਹਿੱਸਾ ਕਾਰਜਸ਼ੀਲ ਹੁੰਦਾ ਹੈ, ਉਹਨਾਂ ਨੂੰ ਪਿਛਲੇ ਸਵਰ ਕਿਹਾ ਜਾਂਦਾ ਸੀ। Punjabi ਵਿੱਚ ਵੀ ਪਿਛਲੇ ਸਵਰ ਤਿੰਨ ਹਨ। ਅੱਗੇ ਕਿਹੜੀ ਵੀ? ਵਿਚਕਾਰਲੇ ਸਵਰ। ਜਿਹੜੇ ਸਵਰ ਮੂੰਹ ਦੇ ਵਿਚਕਾਰਲੇ ਹਿੱਸੇ ਤੋਂ ਉਚਾਰੇ ਜਾਂਦੇ ਹਨ, ਉਹਨਾਂ ਨੂੰ ਵਿਚਕਾਰਲੇ ਸਵਰ ਕਿਹਾ ਜਾਂਦਾ ਹੈ। ਜਿਹੜੇ ਸਵਰ ਮੂੰਹ ਦੇ ਕੀ ਜਿਹੜੇ ਸਵਰ ਮੂੰਹ ਦੇ ਵਿਚਕਾਰਲੇ ਹਿੱਸੇ ਤੋਂ ਉਚਾਰੇ ਜਾਂਦੇ ਹਨ, ਉਹਨਾਂ ਨੂੰ ਵਿਚਕਾਰਲੇ ਸਵਰ ਕਿਹਾ ਜਾਂਦਾ ਸੀ। Punjabi ਵਿੱਚ ਵਿਚਕਾਰਲੇ ਸਵਰ ਤਿੰਨ ਹਨ। ਮੂਹਰਲੇ ਸਵਰ, ਪਿਛਲੇ ਸਵਰ ਤੇ ਵਿਚਕਾਰਲੇ ਸਵਰ ਕਿਹੜੇ ਹਨ, ਉਹ ਮੈਂ ਤੁਹਾਨੂੰ ਦੱਸਾਂਗਾ। ਵੇਖੋ ਜੀ, ਮੂਹਰਲੇ ਸਵਰ ਕੀ? ਬਿਹਾਰੀ, ਲਾ, ਦੁਲਾ, ਬਿਹਾਰੀ, ਲਾ, ਦੁਲਾ, ਚਾਰ, ਸੱਤ, ਅੱਠ। ਆ ਕੀ ਹੈ? ਆ Punjabi ਵਿੱਚ ਮੂਹਰਲੇ ਸਵਰ ਹੈ। ਤੇ ਪਿਛਲੇ ਸਵਰ ਕਿਹੜੇ ਸੀ? ਔਂਕੜ, ਓੜਾ, ਕਨੋੜਾ, ਛੇ, ਨੌ, ਦਸ। ਆ ਕੀ ਹੈ? ਪਿਛਲੇ ਸਵਰ। ਤੇ ਵਿਚਕਰਲੇ ਸਵਰ ਮੁਕਤਾ, ਕੰਨਾ, ਸਿਹਾਰੀ, ਮੁਕਤਾ, ਕੰਨਾ, ਸਿਹਾਰੀ, ਔਂਕੜ। ਆ ਕੀ ਹੈ? ਆ Punjabi ਵਿੱਚ ਵਿਚਰਲੇ ਸਵਰ ਹਨ, ਇੱਕ, ਦੋ, ਤਿੰਨ, ਚਾਰ, ਪੰਜ। ਬੁਲਾ ਦੀ ਇਹ ਸਾਡਾ ਉਚਾਰਨ ਸਥਾਨ, ਮੂੰਹ ਵਿੱਚ ਉਚਾਰੇ ਜਾਣ, ਉਚਾਰਨ ਸਥਾਨ ਦੇ ਆਧਾਰ ਤੇ ਸਵਰ, ਮੂੰਹ ਵਿੱਚ ਉਚਾਰੇ ਜਾਣ ਦੀ ਥਾਂ ਜਾਂ ਸਥਿਤੀ। ਬਈ ਮੂੰਹ ਵਿੱਚ ਉਚਾਰੇ ਜਾਣ ਦੀ ਥਾਂ ਸਥਿਤੀ ਦੇ ਆਧਾਰ ਤੇ ਸਾਡਾ ਵਿਸ਼ਾ ਇੱਥੋਂ ਹੀ ਸਮਾਪਤ ਹੋਇਆ ਸੀ। ਅੱਗੇ ਵਾਲੇ ਕੱਖਿਆ ਵਿੱਚ ਮੈਂ ਤੁਹਾਨੂੰ ਤੀਜੇ ਪ੍ਰਕਾਰ ਦੇ ਸਵਰ, ਬੁਲਾਂ ਦੀ ਬੁਲਾਂ ਦੀ ਸਥਿਤੀ ਬੁਲਾਂ ਦੀ ਸਥਿਤੀ ਅਤੇ ਮੂੰਹ ਤੇ ਨੱਕ ਦੇ ਆਧਾਰ ਤੇ, ਮੂੰਹ ਤੇ ਨੱਕ ਤੇ ਨੱਕ ਦੀ ਅਵਸਥਾ ਤੇ ਆਧਾਰ ਤੇ ਇਹਨਾਂ ਦੇ ਬਾਰੇ ਅੱਗੇ ਵਾਲੇ ਕੱਖਿਆ ਵਿੱਚ ਦੱਸਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।